ਸਤਿ ਸ਼੍ਰੀ ਅਕਾਲ ਛੋਟੇ ਵੀਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
ਰਾਜੇਸ਼ ਕੁਮਾਰ ਸਰ।
ਰਾਜੇਸ਼ ਕੁਮਾਰ ਜੀ, ਕੀ ਦਿੱਕਤ ਆ ਗਈ ਤੁਸੀਂ ਡਾਕਟਰ ਸ਼ਾਰਦਾ ਆਯੁਰਵੈਦਾ ਤੋਂ ਦਵਾਈ ਲਈ ਆ ਜੀ?
ਸਰ, ਮੈਨੂੰ ਕਮਰ ਦੇ ਵਿੱਚ ਦਰਦ ਰਹਿੰਦਾ ਸੀਗਾ। ਮੇਰਾ ਜਿਹੜਾ ਕੰਮ ਹੈ ਉਹ ਫੀਲਡ ਦਾ ਸੀਗਾ, ਬਾਈਕ ਜ਼ਿਆਦਾ ਚਲਾਉਂਦੇ ਸੀ ਤੇ ਮੈਨੂੰ ਕਈ ਵਾਰ ਇਦਾਂ ਲੱਗਦਾ ਸੀ ਵੀ ਬਾਈਕ ਚਲਾਉਣ ਕਰਕੇ ਆ, ਪਰ ਇਹ ਹੌਲੀ ਹੌਲੀ ਦਿੱਕਤ ਜ਼ਿਆਦਾ ਵਧਣ ਲੱਗ ਗਈ। ਸਵੇਰੇ ਉੱਠਣ ਵੇਲੇ ਤੇ ਜਦੋਂ ਬਾਈਕ ਤੇ ਬੈਠ ਜਾਂਦੇ ਸੀ, ਉੱਤਰ ਨਹੀਂ ਪਾਉਂਦੇ ਸੀਗੇ, ਉੱਤਰ ਜਾਂਦੇ ਸੀ, ਫਿਰ ਬੈਠਣ ਨੂੰ ਦਿਲ ਨਹੀਂ ਕਰਦਾ ਸੀਗਾ ਤੇ ਬਹੁਤ ਹੀ ਤਕਲੀਫ ਭਰਾ ਮੇਰਾ ਜੀਵਨ ਬੀਤ ਰਿਹਾ। ਮੈਨੂੰ ਕਈ ਵਾਰ ਇਦਾਂ ਲੱਗਿਆ ਵੀ ਇਹ ਕੰਮ ਛੱਡ ਦੇਣਾ ਚਾਹੀਦਾ ਹੈ। ਪਰ ਕਈ ਜਗ੍ਹਾ ਮੈਂ ਦਵਾਈਆਂ ਲਿੱਤੀਆਂ, ਵੱਡੇ ਵੱਡੇ ਡਾਕਟਰਾਂ ਤੋਂ ਇਲਾਜ ਕਰਾਇਆ, ਪਰ ਫਰਕ ਨਹੀਂ ਪਿਆ। ਪਰ ਮੈਨੂੰ ਕਿਸੇ ਨੇ ਦੱਸਿਆ ਵੀ ਡਾਕਟਰ ਸ਼ਾਰਦਾ ਜੋ ਆਯੁਰਵੈਦਿਕ ਦਵਾਈ ਚਲਾਉਂਦੇ ਆ, ਤੇ ਮੈਂ 3 ਮਹੀਨੇ ਲਗਾਤਾਰ ਯੂਜ਼ ਕੀਤੀ ਦਵਾਈ ਤੇ ਮੈਨੂੰ ਫਰਕ ਪੈਣ ਲੱਗਿਆ ਤੇ ਮੈਂ ਲਗਾਤਾਰ 6 ਮਹੀਨੇ ਕੰਟੀਨਿਊ ਕੀਤਾ। ਅੱਜ ਮੈਂ ਬਿਲਕੁਲ ਠੀਕ ਹਾਂ ਸਰ।
ਕੀ ਕਹਿਣਾ ਚਾਹੁੰਦੇ ਆ ਵੀਡੀਓ ਦੇਖਣ ਵਾਲਿਆਂ ਨੂੰ, ਕਮਰ ਦੇ ਮਰੀਜ਼ਾਂ ਨੂੰ ਜਿਹੜੇ?
ਮੈਂ ਸਾਰਿਆਂ ਨੂੰ ਇਹੀ ਸਲਾਹ ਦੇਣਾ ਚਾਹੂੰਗਾ, ਜਾਂ ਤੁਸੀਂ ਵੀ ਕਮਰ ਦੇ ਦਰਦ ਤੋਂ ਜਾਂ ਪੈਰਾਂ ਦੇ ਦਰਦ ਤੋਂ, ਕਿਸੇ ਵੀ ਦਰਦ ਤੋਂ ਤੁਸੀਂ ਪਰੇਸ਼ਾਨ ਹੋ ਤਾਂ ਇੱਕ ਵਾਰ ਡਾਕਟਰ ਸ਼ਾਰਦਾ ਜੀ ਕੋਲ ਆ ਕੇ ਮਿਲੋ, ਆਪਣੀ ਸਮੱਸਿਆ ਦੱਸੋ ਤੇ ਤੁਸੀਂ ਬਿਲਕੁਲ ਠੀਕ ਹੋ ਜਾਓਗੇ। ਅੱਜ ਮੈਂ ਇਸ ਸਮੱਸਿਆ ਤੋਂ ਬਿਲਕੁਲ ਠੀਕ ਹਾਂ।
ਡਾਕਟਰ ਸ਼ਾਰਦਾ ਨੇ ਤੁਹਾਨੂੰ ਕੋਈ ਐਕਸਰਸਾਈਜ਼ ਬਾਰੇ ਵੀ ਬੋਲਿਆ ਸੀ?
ਜੀ ਸਰ।
ਐਕਸਰਸਾਈਜ਼ ਕਰਦੇ ਰਹੇ?
ਜੀ, ਐਕਸਰਸਾਈਜ਼ ਬਾਰੇ ਦੱਸਿਆ, ਤਲੀ ਚੀਜ਼ਾਂ ਤੇ ਖੱਟੀਆਂ ਚੀਜ਼ਾਂ, ਕਈ ਸਾਰੀ ਪਰਹੇਜ਼ ਵੀ ਦੱਸੇ, ਤਾਂ ਉਹ ਸਾਰਾ ਮੈਂ ਕਰਦਾ ਰਿਹਾ ਨਾਲ ਦੀ ਨਾਲ ਤੇ 3 ਮਹੀਨੇ 'ਚ ਫਰਕ ਪੈਣ ਲੱਗਿਆ ਤੇ ਮੈਂ 6 ਮਹੀਨੇ ਕੰਟੀਨਿਊ ਕੀਤਾ, ਅੱਜ ਬਿਲਕੁਲ ਮੈਂ ਠੀਕ ਹਾਂ।
6 ਮਹੀਨਿਆਂ ਵਿੱਚ ਤੁਹਾਡਾ ਦਰਦ ਗਾਇਬ ਹੋ ਗਿਆ?
ਬਿਲਕੁਲ ਸਰ।
ਤੁਸੀਂ ਹੁਣ ਖੁਸ਼ ਹੋ, ਆਪਣਾ ਕੰਮ ਕਾਰ ਕਰ ਲੈਂਦੇ ਹੋ?
ਜੀ ਬਿਲਕੁਲ ਸਰ।
ਬਾਈਕ ਵੀ ਚਲਾ ਲੈਂਦੇ ਹੋ?
ਜੀ ਬਿਲਕੁਲ ਸਰ।
ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ।